ਮਿਹਨਤ, ਸੰਘਰਸ਼ ਤੇ ਹਾਰ ਨਾ ਮੰਨਣ ਦੀ ਸੋਚ ਇਨਸਾਨ ਨੂੰ ਕਾਮਯਾਬ ਬਣਾਉਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਸੋ ਅੱਜ ਇਸ ਸਵੇਰ ਦੀ ਸ਼ੁਰੂਆਤ ਕਰਦੇ ਹਾਂ ਜੀ ਇੱਕ ਮੋਟੀਵੇਸ਼ਨਲ ਕਹਾਣੀ ਦੇ ਨਾਲ। ਇੱਕ ਅਮਰੀਕਾ ਦੇ ਵਿੱਚ ਬੱਚਾ ਜੰਮਿਆ, ਜੋ ਬੱਚਾ ਸਕੂਲ ਵਾਲਿਆਂ ਨੇ ਇਹ ਗੱਲ ਕਹਿ ਕੇ ਕੱਢ ਦਿੱਤਾ ਸੀ ਸਕੂਲ ਤੋਂ ਕਿ ਇਹ ਤਾਂ ਮੰਦਬੁੱਧੀ, ਅਸੀਂ ਇਹਨੂੰ ਪੜ੍ਹਾ ਨਹੀਂ ਸਕਦੇ, ਤੇ ਉਹੀ ਬੱਚੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਮੁਕਾਮ ਹਾਸਲ ਕੀਤਾ। ਮੈਂ ਗੱਲ ਕਰ ਰਹੀ ਹਾਂ ਥਾਮਸ ਅਲਵਾ ਐਡੀਸਨ ਦੀ, ਜਿਨ੍ਹਾਂ ਨੇ ਬੱਲਬ ਦੀ ਖੋਜ ਕੀਤੀ ਸੀ। ਸੋ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਜਿਹੜੇ 9999 ਵਾਰ ਐਕਸਪੈਰੀਮੈਂਟ ਕੀਤੇ, ਉਹ ਹਾਰ ਗਏ, ਤੇ ਉਸ ਤੋਂ ਬਾਅਦ ਜੋ ਆਖਰੀ ਐਕਸਪੈਰੀਮੈਂਟ ਉਹਨਾਂ ਨੇ ਕੀਤਾ, ਜਦੋਂ 10,000 ਪੂਰੇ ਹੋ ਗਏ ਤਾਂ ਸਕਸੈਸਫੁਲ ਹੋ ਗਏ। ਉਹਨਾਂ ਦੀ ਕਹਾਣੀ ਬਾਰੇ ਥੋੜਾ ਜਿਹਾ ਚਾਨਣਾ ਅਸੀਂ ਤੁਹਾਨੂੰ ਪਾਉਂਦੇ ਹਾਂ। ਥਾਮਸ ਅਲਵਾ ਐਡੀਸਨ, ਜਿਨ੍ਹਾਂ ਦਾ ਜਨਮ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ ਸੀ, 11 ਫਰਵਰੀ 1947 ਨੂੰ ਅਮਰੀਕਾ ਦੇ ਓਹਾਇਓ ਰਾਜ ਦੇ ਵਿੱਚ ਜੰਮੇ। ਬਚਪਨ ਤੋਂ ਬਹੁਤ ਜ਼ਿਆਦਾ ਹੁਸ਼ਿਆਰ ਸੀ ਤੇ ਉਤਸੁਕ ਮਾਨਸਿਕਤਾ ਵਾਲਾ ਬੱਚਾ ਸੀ, ਪਰ ਸਕੂਲ ਦੇ ਵਿੱਚ ਉਹਨਾਂ ਦੀ ਸਿਖਲਾਈ ਬਹੁਤ ਘੱਟ ਹੋਈ। ਉਹਨਾਂ ਦੇ ਅਧਿਆਪਕਾਂ ਨੇ ਉਹਨਾਂ ਦੀ ਮਦਰ ਨੂੰ ਇਹ ਗੱਲ ਕਹਿ ਦਿੱਤੀ ਕਿ ਉਹਨਾਂ ਦਾ ਬੱਚਾ ਤਾਂ ਮੰਦਬੁੱਧੀ ਹੈ, ਅਸੀਂ ਉਹਨੂੰ ਪੜ੍ਹਾ ਨਹੀਂ ਸਕਦੇ। ਹਾਲਾਂਕਿ ਉਹਨਾਂ ਦੇ ਅਧਿਆਪਕਾਂ ਕੋਲ ਉਹਨਾਂ ਨੂੰ ਕੁਝ ਪੜ੍ਹਾਉਣ ਦੇ ਲਈ ਨਹੀਂ ਸੀਗਾ। ਜੇ ਉਸ ਵੇਲੇ ਥਾਮਸ ਦੀ ਮਦਰ ਨੂੰ ਇੱਕ ਵਾਰ ਲੈਟਰ ਆਇਆ ਸਕੂਲ ਵੱਲੋਂ, ਥਾਮਸ ਦੇ ਹੱਥ ਉਹਨਾਂ ਨੇ ਭੇਜਿਆ ਕਿ ਉਹਦੇ ਵਿੱਚ ਕੁਝ ਲਿਖਿਆ ਹੋਇਆ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਸੀਂ ਇਸ ਬੱਚੇ ਨੂੰ ਪੜ੍ਹਾ ਨਹੀਂ ਸਕਦੇ। ਉਸ ਵੇਲੇ ਉਸ ਦੀ ਮਾਂ ਨੇ ਇੱਕ ਬਹੁਤ ਵੱਡਾ ਫੈਸਲਾ ਜੋ ਲਿਆ ਕਿ ਉਹ ਆਪਣੇ ਪੁੱਤਰ ਨੂੰ ਨਹੀਂ ਦੱਸੇਗੀ ਕਿ ਸਕੂਲ ਵਾਲਿਆਂ ਨੇ ਇਹਦੇ ਵਿੱਚ ਕੀ ਗੱਲ ਕਹੀ ਹੈ। ਤੇ ਉਸ ਮਾਂ ਨੇ ਆਪਣੇ ਪੁੱਤਰ ਨੂੰ ਕਹਿ ਦਿੱਤਾ, ਜਦੋਂ ਉਸਨਾਂ ਨੇ ਪੁੱਛਿਆ ਕਿ ਇਸ ਲੈਟਰ ਦੇ ਵਿੱਚ ਲਿਖਿਆ ਕੀ ਹੈ, ਤਾਂ ਉਹਨਾਂ ਨੇ ਕਿਹਾ ਕਿ ਬੇਟਾ, ਇਹ ਸਕੂਲ ਤੁਹਾਨੂੰ ਪੜ੍ਹਾ ਨਹੀਂ ਸਕਦਾ। ਉਹ ਕਹਿੰਦੇ ਕਿ ਤੁਹਾਡੀ ਜੋ ਨੌਲੇਜ ਹੈ ਉਹ ਬਹੁਤ ਜ਼ਿਆਦਾ ਹੈ, ਇਹ ਬਹੁਤ ਇੰਟੈਲੀਜੈਂਟ ਬੱਚਾ ਤੇ ਸਾਡੇ ਕੋਲ ਪੜ੍ਹਾਉਣ ਦੇ ਲਈ ਕੋਈ ਟੀਚਰ ਨਹੀਂ ਹੈ। ਸੋ ਬਚਪਨ ਤੋਂ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਖੁਦ ਪੜ੍ਹਾਇਆ। ਸਮਾਂ ਬੀਤਦਾ ਗਿਆ, 12 ਸਾਲ ਦੀ ਉਮਰ ਵਿੱਚ ਛੋਟਾ ਬੱਚਾ, ਜਿਹਦੀ ਉਮਰ ਕਿੰਨੀ ਕੁ ਹੁੰਦੀ ਹੈ, ਹੱਸਣ ਖੇਡਣ ਦੀ ਉਮਰ ਹੁੰਦੀ ਹੈ, ਤੇ ਉਹ ਟ੍ਰੇਨ ਦੇ ਵਿੱਚ ਕੰਮ ਕਰਨ ਲੱਗ ਗਿਆ। ਐਡੀਸਨ ਨੇ ਬਹੁਤ ਛੋਟੀ ਉਮਰ ਦੇ ਵਿੱਚ ਅਖਬਾਰ ਤੇ ਮੈਗਜ਼ੀਨ ਵੇਚਣੇ ਸ਼ੁਰੂ ਕਰ ਦਿੱਤੇ ਸੀ। 12 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਟ੍ਰੇਨ ਵਿੱਚ ਆਪਣੀ ਛੋਟੀ ਲੈਬ ਬਣਾ ਲਈ ਸੀ। 12 ਸਾਲ ਦੀ ਉਮਰ 'ਚ ਦੇਖੋ ਕਿਸੇ ਬੱਚੇ ਨੂੰ ਕੀ ਪਤਾ ਹੁੰਦਾ ਕਿ ਮੈਂ ਲੈਬ ਬਣਾਉਣੀ ਹੈ ਜਾਂ ਮੈਂ ਕੁਝ ਕਰਨਾ ਹੈ। ਉਹੀ ਮੰਦਬੁੱਧੀ ਬੱਚਾ ਸੀ ਜਿਹਦੇ ਅਧਿਆਪਕਾਂ ਨੇ ਉਹਨਾਂ ਨੂੰ ਸਕੂਲ ਤੋਂ ਕੱਢ ਦਿੱਤਾ ਸੀ, ਤੇ ਵਿਗਿਆਨਿਕ ਤਜਰਬੇ ਉਹ ਦੇਖਣ ਲੱਗ ਪਏ। ਪਰ ਇੱਕ ਵਾਰ ਇੱਕ ਧਮਾਕੇ ਦੇ ਕਾਰਨ ਉਹਨਾਂ ਨੂੰ ਟ੍ਰੇਨ ਦੇ ਵਿੱਚੋਂ ਵੀ ਕੱਢ ਦਿੱਤਾ ਗਿਆ। ਥੋੜੇ ਵੱਡੇ ਹੋਏ ਤੇ ਨਾਲ ਦੇ ਯਾਰ ਦੋਸਤ ਨੂੰ ਕਹਿੰਦੇ ਕਿ ਮੈਂ ਤਾਂ ਬੱਲਬ ਦੇ ਵਿੱਚੋਂ ਰੋਸ਼ਨੀ ਕੱਢ ਕੇ ਦਿਖਾਊਂਗਾ, ਅੱਗ ਕੱਢ ਕੇ ਦਿਖਾਊਂਗਾ। ਤੇ ਉਹਨਾਂ ਦੇ ਯਾਰਾਂ ਦੋਸਤਾਂ ਨੇ ਕਿਹਾ ਕਿ ਕਿਉਂ ਪਾਗਲ ਹੋਇਆ, ਐਦਾਂ ਦਾ ਕੁਝ ਹੋ ਹੀ ਨਹੀਂ ਸਕਦਾ ਤੇ ਨਾ ਅਸੀਂ ਦੇਖਿਆ। ਤੇ ਥਾਮਸ ਅਲਵਾ ਐਡੀਸਨ ਨੇ 9999 ਵਾਰ ਐਕਸਪੈਰੀਮੈਂਟ ਕੀਤੇ, ਫਿਰ ਵੀ ਹਾਰ ਨਹੀਂ ਮੰਨੀ। ਅਸੀਂ ਇੱਥੇ ਇੱਕ ਐਕਸਪੈਰੀਮੈਂਟ ਕਰਕੇ ਹਾਰ ਜਾਂਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਨਹੀਂ ਛੱਡੋ, ਅਸੀਂ ਕੁਝ ਨਹੀਂ ਕਰਨਾ, ਠੀਕ ਹੈ। ਤੇ ਐਡੀਸਨ ਦਾ ਦੇਖੋ ਜ਼ਿਗਰਾ ਦੇਖੋ, ਜਾਂ ਕਹਿ ਲਓ ਕਿ ਉਹਨਾਂ ਦੀ ਮਿਹਨਤ ਦੇਖੋ, ਜਾਂ ਉਹਨਾਂ 'ਚ ਸਬਰ ਦੇਖੋ ਕਿ ਉਹਨਾਂ ਨੇ ਹਟੇ ਨਹੀਂ, ਹਾਰ ਨਹੀਂ ਮੰਨੀ ਤੇ ਲੱਗੇ ਰਹੇ। ਫਿਰ ਇੱਕ ਦਿਨ ਅਜਿਹਾ ਆਇਆ ਕਿ ਜਦੋਂ 10,000 ਸੀ ਜੋ ਹੋ ਗਏ, 10ਵਾਂ ਇੱਕ ਹੋਰ ਜਿਹੜਾ ਉਹਨਾਂ ਨੇ ਐਕਸਪੈਰੀਮੈਂਟ ਕਰਨਾ ਸੀ, ਜਦੋਂ ਉਹ ਐਕਸਪੈਰੀਮੈਂਟ ਕੀਤਾ ਤਾਂ ਬੱਲਬ ਦੇ ਵਿੱਚ ਦੀ ਲਾਈਟ ਜਗ ਪਈ। ਥਾਮਸ ਅਲਵਾ ਐਡੀਸਨ ਨੇ ਬੱਲਬ ਬਣਾਇਆ ਤੇ ਦੁਨੀਆ ਭਰ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਥਾਮਸ ਇਹ ਗੱਲ ਕਹਿੰਦੇ ਨੇ ਕਿ ਮੈਂ ਅਸਫਲ ਨਹੀਂ ਹੋਇਆ, ਮੈਂ 10,000 ਤਰੀਕੇ ਖੋਜੇ ਨੇ ਜੋ ਕੰਮ ਨਹੀਂ ਕਰਦੇ। ਅੱਜ ਵੀ ਲੋਕਾਂ ਨੂੰ ਉਹਨਾਂ ਦੀ ਕਹਾਣੀ ਪ੍ਰੇਰਿਤ ਕਰਦੀ ਹੈ। ਸੋ ਇਸ ਕਹਾਣੀ ਨੂੰ ਸੁਣਾਉਣ ਦਾ ਸਾਡਾ ਮਕਸਦ ਕੀ ਸੀ ਕਿ ਅਸੀਂ ਸੰਘਰਸ਼ ਘੱਟ ਕਰਦੇ ਹਾਂ, ਸ਼ਿਕਾਇਤਾਂ ਵੱਧ ਕਰਦੇ ਹਾਂ। ਜੇ ਸੱਚੀ ਲਗਨ ਹੋਵੇ, ਜੇ ਤੁਹਾਡੇ ਮਨ 'ਚ ਸਬਰ ਹੋਵੇ, ਜੇ ਤੁਸੀਂ ਮਿਹਨਤ ਕਰੋ ਤਾਂ ਤੁਸੀਂ ਕਾਮਯਾਬ ਹੋ ਸਕਦੇ ਹੋ। ਜ਼ਿੰਦਗੀ ਹਰ ਇੱਕ ਨੂੰ ਮੌਕਾ ਦਿੰਦੀ ਹੈ, ਪਰ ਤੁਸੀਂ ਹਾਰ ਨਹੀਂ ਮੰਨਣੀ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਇਹ ਗੱਲ ਕਰਕੇ ਹਟੀ ਹਾਂ ਕਿ ਇੱਕ ਕੰਮ ਹੋ ਗਿਆ, ਜੋ ਸਕਸੈਸਫੁਲ ਨਹੀਂ ਹੋਇਆ ਤਾਂ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਹੋਰ ਅੱਗੇ ਕੁਛ ਨਾ ਕੁਛ ਕਰੀਏ ਕਿ ਅਸੀਂ ਉਹ ਕੰਮ ਨੂੰ ਅੱਗੇ ਹੋਰ ਵਧਾਈਏ। ਐਡੀਸਨ ਨੇ ਇਹ ਗੱਲ ਕਹੀ ਸੀ ਕਿ ਮੈਂ ਜਿਹੜੇ ਤਰੀਕੇ ਸੀਗੇ ਉਹ ਸਿੱਖੇ, ਮਤਲਬ ਕਿ ਜਾਂ ਤਾਂ ਬੰਦਾ ਸਿੱਖ ਜਾਂਦਾ ਹੈ ਤੇ ਜਾਂ ਬੰਦਾ ਜਿੱਤ ਜਾਂਦਾ। ਜਿਹੜੀ ਹਾਰ ਹੁੰਦੀ ਹੈ ਉਹੀ ਤੁਹਾਨੂੰ ਅੱਗੇ ਆਉਣ ਵਾਲੀ ਜਿੱਤ ਦੇ ਲਈ ਪ੍ਰਪੇਅਰ ਕਰਦੀ ਹੈ ਕਿ ਤੁਸੀਂ ਅੱਗੇ ਜਿੱਤਣਾ ਕਿਵੇਂ ਹੈ। ਸੋ ਮਨ ਨੂੰ ਕਦੇ ਵੀ ਉਦਾਸ ਨਾ ਕਰੋ, ਨੈਗੇਟਿਵ ਨਾ ਹੋ। ਕੀ ਹੋ ਗਿਆ ਜੇ ਇੱਕ ਵਾਰ ਹਾਰ ਗਏ, ਇੱਕ ਕੋਸ਼ਿਸ਼ ਹੋਰ ਕਰਕੇ ਵੇਖ ਲਓ। ਕੋਸ਼ਿਸ਼ਾਂ ਕਰੋਗੇ ਕਰੋਗੇ ਤਾਂ ਕੋਸ਼ਿਸ਼ਾਂ ਕਰਦੇ ਰਹੋਗੇ ਤਾਂ ਇੱਕ ਦਿਨ ਜ਼ਰੂਰ ਸਫਲ ਹੋਵੋਗੇ।